ਇਹ ਵੀਡੀਓ ਤੇਰੀ ਜ਼ਿੰਦਗੀ ਨਹੀਂ, ਤੇਰੀ ਪਹਿਚਾਣ ਬਦਲਣ ਵਾਲੀ ਹੈ, ਕਿਉਂਕਿ ਅੱਜ ਮੈਂ ਤੇਰੇ ਨਾਲ ਉਹ ਸੱਤ ਰੂਲ ਸਾਂਝੇ ਕਰਨ ਲੱਗਾ ਹਾਂ ਜੋ ਹਰ ਉਸ ਮਰਦ ਨੇ Follow ਕੀਤੇ ਨੇ ਜਿਸ ਨੇ ਜ਼ੀਰੋ ਤੋਂ ਸ਼ੁਰੂ ਕਰਕੇ ਆਪਣੀ ਲਾਈਫ ਨੂੰ ਲੀਜੈਂਡ ਬਣਾ ਦਿੱਤਾ। ਰੁਕੋ, ਤੇ ਇਹ ਸੱਤ ਰੂਲ ਕਿਤਾਬਾਂ ਵਿੱਚ ਨਹੀਂ ਮਿਲਦੇ। ਇਹ ਉਹ ਹਾਰਡ ਟਰੁੱਥ ਹੈ ਜੋ ਕੋਈ ਨਹੀਂ ਦੱਸਦਾ। ਪਰ ਇਹ ਗੱਲ ਯਾਦ ਰੱਖ ਲੈ, ਇਹ ਸੱਤ ਰੂਲ Follow ਕਰਨ ਵਾਲਾ ਆਦਮੀ ਕਦੇ average ਨਹੀਂ ਰਹਿੰਦਾ, ਉਹ ਦੂਜਿਆਂ ਨਾਲੋਂ ਅੱਗੇ ਨਿਕਲ ਜਾਂਦਾ ਹੈ। ਤੂੰ ਜਿੱਥੇ ਵੀ ਹੈ, ਫੇਲ, ਬ੍ਰੇਕਅਪ, ਲੋਨ ਵਿੱਚ ਡੁੱਬਿਆ ਹੋਇਆ, ਚਾਹੇ ਤੈਨੂੰ ਲੱਗ ਰਿਹਾ ਹੋਵੇ ਕਿ ਤੇਰੀ ਜ਼ਿੰਦਗੀ ਬਿਲਕੁਲ ਖੜ੍ਹੀ ਹੋ ਚੁੱਕੀ ਹੈ, ਤੂੰ ਇਹ ਸੱਤ ਰੂਲ Follow ਕਰ ਲਏ ਤੇ ਜ਼ਿੰਦਗੀ ਤੈਨੂੰ ਜਵਾਬ ਦੇਵੇਗੀ। ਜ਼ਿੰਦਗੀ ਤੈਨੂੰ ਮਾਰਦੇ ਮਾਰਦੇ ਅਖੀਰ ਵਿੱਚ ਤੈਨੂੰ ਬਣਾਉਣਾ ਵੀ ਜਾਣਦੀ ਹੈ। ਰੂਲ ਨੰਬਰ 1, ਆਪਣੀ ਐਨਰਜੀ ਨੂੰ ਬਚਾ। ਸੁਣ, ਆਮ ਮਰਦ ਆਪਣੀ ਐਨਰਜੀ ਹਰ ਕਿਸੇ ਨੂੰ ਦੇ ਦਿੰਦਾ ਹੈ। ਕਦੇ ਦੋਸਤਾਂ ਨੂੰ, ਫੋਨ ਨੂੰ, ਰੀਲਸ ਨੂੰ ਜਾਂ ਗੱਲਾਂ ਵਿੱਚ ਬਰਬਾਦ ਕਰ ਲੈਂਦਾ ਹੈ ਅਤੇ ਅਖੀਰ ਵਿੱਚ ਖਾਲੀ ਹੋ ਜਾਂਦਾ ਹੈ। ਪਰ ਗ੍ਰੇਟ ਮੈਨ, ਉਹ ਆਪਣੀ ਐਨਰਜੀ ਨੂੰ ਪ੍ਰੋਟੈਕਟ ਕਰਕੇ ਰੱਖਦਾ ਹੈ। ਉਹ ਆਪਣਾ ਸਮਾਂ, ਆਪਣਾ ਫੋਕਸ ਸਿਰਫ ਉਹਨਾਂ ਚੀਜ਼ਾਂ ਵਿੱਚ ਲਾਉਂਦਾ ਹੈ ਜੋ ਉਸ ਨੂੰ ਬਿਲਡ ਕਰਦੀਆਂ ਹਨ। ਇੰਟੈਂਸਿਟੀ ਵਧਾਓ। ਅੱਜ ਤੋਂ ਆਪਣੀ ਐਨਰਜੀ ਨੂੰ ਲੋਕਾਂ ਵਿੱਚ ਵੰਡਣਾ ਬੰਦ ਕਰੋ। ਤੇਰੀ ਐਨਰਜੀ ਤੇਰੀ ਕੈਪੀਟਲ ਹੈ। ਜਿੱਥੇ ਐਨਰਜੀ ਜਾਵੇਗੀ, ਉੱਥੇ ਤੇਰੀ ਲਾਈਫ ਵਧੇਗੀ। ਰੂਲ ਨੰਬਰ 2, ਕਿਸੇ ਤੋਂ Validation ਨਾ ਮੰਗ। ਸਭ ਤੋਂ ਵੱਡੀ ਕਮਜ਼ੋਰੀ ਹੈ ਲੋਕਾਂ ਤੋਂ ਅਪਰੂਵਲ ਮੰਗਣਾ। ਮੇਰੀ ਵੀਡੀਓ ਠੀਕ ਹੈ, ਮੇਰਾ ਆਈਡੀਆ ਚਾਲੂ ਹੈ, ਮੇਰਾ ਲੁੱਕ ਕਿਵੇਂ ਦਾ ਹੈ, ਇਹ ਸਭ ਇੱਕ ਟਰੈਪ ਹੈ। ਪਾਵਰਫੁਲ ਮਰਦ ਅਪਰੂਵਲ ਨਹੀਂ ਮੰਗਦਾ, ਉਹ ਨਤੀਜੇ ਦਿਖਾਉਂਦਾ ਹੈ। ਯਾਦ ਰੱਖ, ਜਿਨ੍ਹਾਂ ਤੂੰ ਇੰਪ੍ਰੈਸ ਕਰਨਾ ਚਾਹੁੰਦਾ ਹੈ, ਉਹਨਾਂ ਨੂੰ ਤੂੰ ਕਦੇ ਵੀ ਇੰਪ੍ਰੈਸ ਨਹੀਂ ਕਰ ਸਕਦਾ। ਪਰ ਜਦੋਂ ਤੂੰ ਆਪਣੇ ਆਪ ਨੂੰ ਬਿਲਡ ਕਰ ਲਿਆ, ਉਹੀ ਲੋਕ ਕਹਿੰਦੇ ਹਨ, "ਯਾਰ, ਇਹ ਤਾਂ ਅਸਲ ਵਿੱਚ ਕਮਾਲ ਦਾ ਬੰਦਾ ਨਿਕਲਿਆ।" ਰੂਲ ਨੰਬਰ 3, ਆਪਣਾ ਸਰੀਰ Strong ਬਣਾ। ਭਰਾ, ਇੱਕ ਗੱਲ ਸੁਣ, ਦੁਨੀਆ ਮਜ਼ਬੂਤ ਮਰਦ ਦੀ ਇੱਜ਼ਤ ਕਰਦੀ ਹੈ, ਕਮਜ਼ੋਰ ਮਰਦ ਲਈ ਸਿੰਪਥੀ ਦਿੰਦੀ ਹੈ। ਅੱਜ ਤੋਂ ਜਿਮ ਜੁਆਇਨ ਕਰ ਜਾਂ ਘਰ ਵਿੱਚ ਹੀ ਪੁਸ਼ਅਪਸ, ਸਕੁਐਟਸ, ਰਨਿੰਗ ਸ਼ੁਰੂ ਕਰ। ਜੇਕਰ ਤੇਰੀ ਬੋਡੀ Strong ਹੋਏਗੀ, ਤੇਰਾ ਮਾਈਂਡ ਵੀ Strong ਹੋਵੇਗਾ। ਤੂੰ ਇੱਕ ਮਰਦ ਹੈ ਤੇ ਤੇਰੀ ਬੋਡੀ ਤੇਰੀ ਰਿਸਪੈਕਟ ਦਾ ਹਿੱਸਾ ਹੈ। ਜਦੋਂ ਤੂੰ Strong body build ਕਰਦਾ ਹੈ, ਤੇਰੇ ਡਿਸੀਜਨ Strong ਹੋ ਜਾਂਦੇ ਨੇ, ਤੇਰੇ ਵਰਡਸ ਵਿੱਚ weight ਆ ਜਾਂਦਾ ਹੈ, ਤੇਰੀ ਵਾਕ ਵਿੱਚ ਐਟੀਟਿਊਡ।
ਰੂਲ ਨੰਬਰ 4, ਇਮੋਸ਼ਨਸ ਨੂੰ ਕੰਟਰੋਲ ਕਰ। ਅੱਜ ਜ਼ਿਆਦਾਤਰ ਲੋਕ ਗੁੱਸੇ ਨੂੰ ਕੰਟਰੋਲ ਨਹੀਂ ਕਰ ਸਕਦੇ। ਥੋੜ੍ਹਾ ਜਿਹਾ ਬੁਰਾ ਹੁੰਦਾ ਹੈ ਤੇ ਤੁਰੰਤ ਹੀ ਗੁੱਸੇ ਵਿੱਚ ਆ ਜਾਂਦੇ ਨੇ। ਬ੍ਰੇਕਅਪ ਹੁੰਦਾ ਹੈ, ਉਹ ਆਪਣਾ ਆਪ ਨਸ਼ਟ ਕਰ ਲੈਂਦੇ ਨੇ। ਐਗਜ਼ਾਮ ਵਿੱਚ ਫੇਲ ਹੋਵੇ ਤੇ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ। ਸੁਣ, ਇਮੋਸ਼ਨਲੀ ਸਟੇਬਲ ਮਰਦ ਹਰ ਜਗ੍ਹਾ ਰਿਸਪੈਕਟ ਪਾਉਂਦਾ ਹੈ, ਕਿਉਂਕਿ ਸਟੇਬਿਲਿਟੀ ਪਾਵਰ ਹੈ। ਜੇ ਤੂੰ ਆਪਣੀਆਂ ਇਮੋਸ਼ਨਸ ਤੇ ਕਾਬੂ ਕਰ ਲਿਆ, ਤੇਰੀ ਜ਼ਿੰਦਗੀ ਦਾ 70% ਹਿੱਸਾ ਆਪਣੇ ਆਪ ਫਿਕਸ ਹੋ ਜਾਵੇਗਾ। ਰੂਲ ਨੰਬਰ 5, ਕਿਸੇ ਤੇ ਡਿਪੈਂਡ ਨਾ ਰਹਿ, ਆਪਣੀ ਸਕਿੱਲ ਬਿਲਡ ਕਰ। ਦੁਨੀਆ ਸਕਿੱਲ ਨੂੰ ਪੇ ਕਰਦੀ ਹੈ, ਇਮੋਸ਼ਨਸ ਨੂੰ ਨਹੀਂ। ਤੈਨੂੰ ਕੋਡਿੰਗ ਆਉਂਦੀ ਹੋਵੇ, ਐਡੀਟਿੰਗ, ਡਿਜ਼ਾਈਨ, ਕਮਿਊਨੀਕੇਸ਼ਨ ਜਾਂ ਕੁਝ ਵੀ, ਪਰ ਸਕਿੱਲ ਤੇਰੀ ਜ਼ਿੰਦਗੀ ਬਦਲ ਸਕਦੀ ਹੈ। ਜੋਬ, ਬਿਜ਼ਨਸ, ਫ੍ਰੀਲਾਂਸਿੰਗ, ਕਿਸੇ ਵੀ ਫੀਲਡ ਵਿੱਚ ਜਾ, ਪਰ ਇੱਕ ਰੂਲ ਯਾਦ ਰੱਖ: ਨੋ ਸਕਿੱਲ, ਨੋ ਗਰੋਥ। ਜੇਕਰ ਤੈਨੂੰ ਕੋਈ ਸਕਿੱਲ ਨਹੀਂ ਆਵੇਗੀ, ਤਾਂ ਤੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਨਹੀਂ ਵਧ ਸਕਦਾ। ਰੂਲ ਨੰਬਰ 6, ਪੈਸੇ ਨੂੰ ਕੰਟਰੋਲ ਕਰ। ਅੱਜ ਦੇ ਮਰਦ ਦਾ ਸਭ ਤੋਂ ਵੱਡਾ ਟਰੈਪ ਕੀ ਹੈ? Online shopping, fashion, phones, subscriptions. ਮਰਦ ਉਹ ਨਹੀਂ ਜੋ ਮਹਿੰਗੀਆਂ ਚੀਜ਼ਾਂ ਖਰੀਦੇ, ਮਰਦ ਉਹ ਹੈ ਜੋ ਚੀਜ਼ਾਂ ਨੂੰ ਬਿਨਾਂ ਤਣਾਅ ਤੋਂ ਖਰੀਦ ਸਕੇ। ਪੈਸੇ ਦੀ ਰਿਸਪੈਕਟ ਕਰ, ਖਰਚਣ ਤੋਂ ਪਹਿਲਾਂ ਦੋ ਵਾਰ ਸੋਚ, ਇਨਵੈਸਟ ਕਰਨਾ ਸਿੱਖ, ਸੇਵ ਕਰ, ਆਪਣੀ ਕੋਈ ਵਧੀਆ ਜਿਹੀ ਸਕਿੱਲ ਬਿਲਡ ਕਰ। ਰੂਲ ਨੰਬਰ 7, Silence ਨੂੰ ਸੁਪਰ ਪਾਵਰ ਬਣਾ। ਜਿੱਥੇ ਲੋਕ ਬੋਲ ਕੇ ਆਪਣੀ ਲੁੱਟ ਮਚਾਉਂਦੇ ਹਨ, ਸਟਰੋਂਗ ਮਰਦ ਚੁੱਪ ਰਹਿ ਕੇ ਅਬਜ਼ਰਵ ਕਰਦਾ ਹੈ। ਚੁੱਪ ਰਹਿਣ ਵਾਲਾ ਵਿਅਕਤੀ ਬਹੁਤ ਖਤਰਨਾਕ ਹੁੰਦਾ ਹੈ। ਉਹ ਛੋਟੀਆਂ ਚੀਜ਼ਾਂ ਤੋਂ ਨਹੀਂ ਘਬਰਾਉਂਦਾ, ਉਹ ਰਿਐਕਟ ਨਹੀਂ ਕਰਦਾ, ਉਹ ਕੈਲਕੂਲੇਟ ਕਰਦਾ ਹੈ। Silence ਦਾ ਮਤਲਬ ਹੈ ਪਾਵਰ, observation ਦਾ ਮਤਲਬ ਹੈ ਸਟ੍ਰੈਟਜੀ, ਰਿਐਕਸ਼ਨ ਕੰਟਰੋਲ ਦਾ ਮਤਲਬ ਹੈ ਡੋਮੀਨੈਂਸ। ਮਰਦ ਦੀ ਅਸਲੀ ਪਹਿਚਾਣ ਕੀ ਹੈ? ਜੇ ਤੂੰ ਇਹ 7 ਰੂਲਸ Follow ਕਰ ਲਏ, ਤੂੰ average ਨਹੀਂ ਰਹਿੰਦਾ, ਤੂੰ rare ਬਣ ਜਾਂਦਾ ਹੈ। ਇਸ ਦੁਨੀਆ ਵਿੱਚ ਰੇਅਰ ਮਰਦ ਦੀ ਵੈਲਿਊ ਹੈ। ਜ਼ਿੰਦਗੀ ਤੈਨੂੰ ਕਈ ਵਾਰ ਤੋੜੇਗੀ, ਪਰ ਇਹ 7 ਰੂਲ ਤੈਨੂੰ ਬਿਲਡ ਕਰਨਗੇ। ਜੇ ਇਹ 7 ਰੂਲ ਤੇਰੇ ਦਿਲ ਤੱਕ ਗਏ, ਇਸ ਵੀਡੀਓ ਨੂੰ ਲਾਈਕ ਕਰ, ਕਮੈਂਟ ਵਿੱਚ ਲਿਖ "I will follow" ਅਤੇ ਚੈਨਲ ਨੂੰ ਸਬਸਕ੍ਰਾਈਬ ਕਰ, ਕਿਉਂਕਿ ਅਗਲੀ ਵੀਡੀਓ ਤੇਰੀ ਜ਼ਿੰਦਗੀ ਦੇ ਅਗਲੇ ਲੈਵਲ ਲਈ ਹੈ।